S M Z ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਅਸੀਂ ਗੱਲ ਕਰਨ ਲੱਗੇ ਆ ਜਿਹੜੇ ਮਿੱਟੀ ਦੇ ਬਰਤਨ ਕਿਉਂ ਇਸਤੇਮਾਲ ਕੀਤੇ ਜਾਂਦੇ ਸੀ ਪੁਰਾਣੇ ਸਮਿਆਂ ਦੇ ਵਿੱਚ, ਕਿਉਂ ਲੋਕ ਇਹਨਾਂ ਦੇ ਵਿੱਚ ਖਾਣਾ ਪੀਣਾ ਪਸੰਦ ਕਰਦੇ ਸੀ। ਇਸ ਸੰਬੰਧ ਦੇ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ ਤੇ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿ ਕਿੰਨੀ ਮਿਹਨਤ ਆਉਂਦੀ ਹੈ ਇਹਨੂੰ ਇੱਕ ਬਰਤਨ ਨੂੰ ਤਿਆਰ ਕਰਨ ਦੇ ਵਿੱਚ, ਕਿੰਨੀ ਕੁ ਮਿਹਨਤ ਆਉਂਦੀ ਆ ਔਰ ਕਿੰਨਾ ਇਹਦੇ ਵਿੱਚ ਮਟੀਰੀਅਲ ਲੱਗਦਾ ਆ ਔਰ ਕਿੰਨੇ ਟਾਈਮ ਦੇ ਵਿੱਚ ਇਹ ਪੂਰੀ ਤਰ੍ਹਾਂ ਪੱਕ ਕੇ ਰੈਡੀ ਹੋ ਜਾਂਦਾ ਆ। ਚਾਹੇ ਉਹ ਘੜਾ ਹੋਵੇ, ਚਾਹੇ ਉਹ ਗੋਲਕ ਹੋਣ, ਚਾਹੇ ਉਹਦਾ ਢੱਕਣ ਹੋਵੇ ਤੇ ਚਾਹੇ ਉਹ ਗਲਾਸ ਹੋਣ। ਉਸ ਸੰਬੰਧ ਦੇ ਵਿੱਚ ਅੱਜ ਅਸੀਂ ਗੱਲਬਾਤ ਕਰਦੇ ਹਾਂ ਤੇ ਇਹਦੇ ਵਿੱਚ ਕਿੰਨਾ ਕੁ ਟਾਈਮ ਲੱਗਦਾ ਆ ਔਰ ਇਹਦੇ ਵਿੱਚ ਕਿੰਨੀ ਮਿਹਨਤ ਆਉਂਦੀ ਆ। ਗੱਲ ਕੀਤੀ ਜਾਵੇ ਜਿਹੜੇ ਘੜੇ ਆ, ਘੜੇ ਨੂੰ ਬਣਾਉਣ ਲਈ ਕਿੰਨਾ ਕੁ ਟਾਈਮ ਲੱਗ ਜਾਂਦਾ ਆ ਪੂਰੀ ਤਰ੍ਹਾਂ ਕੰਪਲੀਟ ਹੋਣ ਲਈ?
ਘੜੇ ਟਾਈਮ ਬਹੁਤ ਲੱਗ ਜਾਂਦਾ। ਟਾਈਮ ਪਹਿਲੇ ਤਿਆਰ ਕਰੋ ਉਹਨੂੰ, ਫਿਰ ਉਹਨੂੰ ਕੁੱਟ ਕੇ ਬਣਾਉਣਾ ਪੈਂਦਾ ਹੈ, ਫਿਰ ਉਹਨੂੰ ਪਕਾਉਣਾ ਪੈਂਦਾ। ਯਾਨੀ ਕਿ ਘੜਾ ਅੱਜ ਇਹ ਚੀਜ਼ ਇਹੋ ਜਿਹੀ ਹੈ, ਇਹ ਸਾਰਾ ਸਰਕਲ ਨਾ ਹਫ਼ਤੇ ਦੇ ਵਿੱਚ ਇੱਕ ਘੜਾ ਇੱਕ ਤਿਆਰ ਹੁੰਦਾ, ਯਾਨੀ ਕਿ ਇੱਕ ਨਹੀਂ ਤਾਂ ਉਹਦੇ ਵਿੱਚ ਦੋ ਸੌ ਡੇਢ ਸੌ ਘੜਾ ਤਿਆਰ ਹੋ ਜਾਂਦਾ, ਹਫ਼ਤਾ ਲੱਗਦਾ ਉਹਨੂੰ। ਇਹ ਨਹੀਂ ਵੀ ਆਪਾਂ ਅੱਜ ਹੁਣ ਬਣਾਈਏ ਤਾਂ ਹੁਣੇ ਤਿਆਰ ਹੋ ਗਿਆ, ਸਮਝੇ ਨਾ। ਇਹ ਚੀਜ਼ ਸਰਕਲ ਹੈ, ਇਹ ਲੰਮਾ ਕੰਮ ਹੁੰਦਾ ਹੈ। ਜੈਸੇ ਅੱਜ ਇਹ ਢੱਕਣ ਬਣਾਇਆ ਨਾ, ਇਹ ਹਫ਼ਤੇ 'ਚ ਤਿਆਰ ਹੋਣੇ ਆ, ਜਦੋਂ ਮਾਲ ਪੱਕੂਗਾ ਉਦੋਂ ਤਿਆਰ ਹੋਣਾ।
ਇਹ ਜਿਹੜਾ ਢੱਕਣ ਆ, ਇਹ ਕਾਹਦਾ ਆ? ਘੜਿਆਂ ਦਾ ਹੀ ਆ।
ਹੂੰ
ਇਹ ਤੇ ਕਿੰਨੀ ਕੁ ਮਿਹਨਤ ਆ ਜਾਂਦੀ ਹੈ ਤੁਹਾਡੀ ਔਰ ਕਿੰਨੀ ਕੁ ਲਾਗਤ ਲੱਗ ਜਾਂਦੀ ਹੈ?
ਮਿਹਨਤ ਦਾ ਤਾਂ ਇਹਦਾ ਜੀ ਕੋਈ ਅੰਦਾਜ਼ਾ ਨਹੀਂ, ਮਿਹਨਤ ਤਾਂ ਬਹੁਤ ਮਿਹਨਤ ਹੁੰਦੀ ਹੈ ਇਹ 'ਚ, ਕਿਉਂ ਇਹ ਕੰਮ ਹੀ ਮਿਹਨਤ ਦਾ। ਮਿੱਟੀ ਕੁੱਟਣੀ ਹੈ, ਛਾਣਨੀ, ਗੁੰਨਣੀ, ਫਿਰ ਬਣਾਉਣਾ, ਫਿਰ ਪਕਾਉਣਾ, ਫਿਰ ਜੇ ਸਾਬਤ ਉਤਰਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਮਿੱਟੀ ਬੇਕਾਰ।
ਇਹ ਗੱਲ ਕੀਤੀ ਜਾਵੇ ਪੁਰਾਣੇ ਸਮਿਆਂ ਦੇ ਵਿੱਚ ਲੋਕ ਤਕਰੀਬਨ ਦੇਖਿਆ ਜਾਂਦਾ ਸੀ ਮਿੱਟੀ ਦੇ ਬਰਤਨ ਹੀ ਇਸਤੇਮਾਲ ਕਰਦੇ ਸੀ, ਪਾਣੀ ਪੀਣ ਲਈ ਘੜਾ ਇਸਤੇਮਾਲ ਕਰਦੇ ਸੀ, ਗਲਾਸ। ਅੱਜ ਵੀ ਇੰਡੀਆ ਦੀਆਂ ਕਈ ਸਟੇਟਾਂ ਦੇ ਵਿੱਚ ਕੱਚ ਇਹਨਾਂ ਦੇ ਮਿੱਟੀ ਦੇ ਬਰਤਨ ਹੀ ਇਸਤੇਮਾਲ ਕੀਤੇ ਜਾਂਦੇ ਆ। ਉਹਦਾ ਕੀ ਕਾਰਨ ਆ?
ਉਹ ਇਹ ਸ਼ੌਕੀਆ ਤੌਰ 'ਤੇ ਹੀ ਹੈ ਜੀ ਹੁਣ ਤਾਂ। ਹਾਂ, ਜਿੱਦਾਂ ਵੀ ਮਿੱਟੀ ਦਾ ਬਰਤਨ ਲਿਆਂਦਾ, ਘੜਾ ਲਿਆਂਦਾ, ਲੇਕਿਨ ਹੁਣ ਅੱਜ ਕੱਲ੍ਹ ਦੂਜੇ ਚੱਲ ਪਏ, ਕੂਲਰ ਚੱਲ ਪਏ, ਦੂਜੇ ਫਰਿੱਜ ਹੈਗੇ ਆ। ਹੁਣ ਤਾਂ ਲੋਕੀ ਸ਼ੌਂਕੇ ਤੌਰ 'ਤੇ ਲੈਂਦੇ ਆ ਬਸ। ਹਾਂ ਬਸ, ਬਾਕੀ ਬਰਤਨਾਂ ਦਾ ਕੰਮ ਤਾਂ ਕੁਛ ਹੈ ਨਹੀਂ, ਹੁਣ ਘੱਟ ਗਿਆ ਬਹੁਤ ਜ਼ਿਆਦਾ।
ਜਿਵੇਂ ਤੁਸੀਂ ਬਣਾਉਂਦੇ ਹੋ, ਤੁਸੀਂ ਤਾਂ ਮੰਨ ਲਓ ਦੇਖਿਆ ਤੁਹਾਡੇ ਕੋਲ ਕਾਫੀ ਸਟਾਕ ਵੀ ਦੇਖਣ ਨੂੰ ਮਿਲ ਰਿਹਾ ਵੀ ਕਾਫੀ ਜ਼ਿਆਦਾ ਸਟਾਕ ਆ।
ਇਹ ਸਟਾਕ ਕਿਉਂ ਪਿਆ ਹੈਗਾ? ਸੇਲ ਨਹੀਂ ਹੋ ਰਿਹਾ। ਹੁਣ ਆਪਾਂ ਜੇ ਹੁਣ ਕੰਮ ਤਾਂ ਕਰੀ ਜਾਣਾ, ਕੰਮ ਥੋੜ੍ਹਾ ਬੰਦ ਕਰਨਾ। ਹੁਣ ਸੇਲ ਨਹੀਂ ਹੋਊਗਾ ਤਾਂ ਸਟਾਕ ਹੀ ਹੋਣਾ। ਹਾਂ ਬਸ ਇਹ ਚੀਜ਼ ਹੈ।
ਬਿਲਕੁਲ, ਅੱਜ ਕੱਲ੍ਹ ਲੋਕ ਜਿਹੜੇ ਆ ਪਹਿਲਾਂ ਘੜੇ ਦੇ ਪਾਣੀ ਨੂੰ ਹੀ ਸ਼ੁੱਧ ਪਾਣੀ ਮੰਨਦੇ ਸੀ, ਇਹਨੂੰ ਪੀਣਾ ਲਾਈਕ ਕਰਦੇ ਸੀ ਅਤੇ ਇਹਨੂੰ ਕਈ ਕਹਿੰਦੇ ਸੀ ਕਿ ਇਹਦੇ ਨਾਲ ਪੇਟ ਸਾਫ਼ ਰਹਿੰਦਾ ਹੈ, ਵਧੀਆ, ਕੋਈ ਪੇਟ ਦੀ ਬਿਮਾਰੀ ਨਹੀਂ ਲੱਗਦੀ।
ਪਾਣੀ ਨਾ ਫਿਲਟਰ ਹੋ ਜਾਂਦਾ ਘੜੇ ਦਾ ਪਾਣੀ, ਆਪਣੇ ਆਪ ਕੁਦਰਤੀ ਫਿਲਟਰ ਹੁੰਦਾ ਹੈ। ਹੁਣ ਤੁਸੀਂ ਹਾਂਜੀ ਹਾਂਜੀ, ਇਹ ਫਿਲਟਰ ਪੁਰਾਣੇ ਸਮੇਂ ਦਾ ਫਿਲਟਰ, ਜਦੋਂ ਦੀ ਇਹ ਜੱਦੀ ਕੰਮ ਆ, ਸ਼ੁਰੂ ਤੋਂ ਸਾਡੇ ਵੱਡੇ ਵਡੇਰੇ ਕਰਦੇ ਆਏ ਆ।
ਇਹ ਇਹ ਪੁਰਾਣੇ ਸਮਿਆਂ ਦਾ ਫਿਲਟਰ ਹੈ ਇਹ।
ਇਹਦੀ ਰੀਸ ਤਾਂ ਕੋਈ ਕੰਮ ਨਹੀਂ ਕਰ ਸਕਦਾ। ਹੁਣ ਤੁਸੀਂ ਪਾਣੀ ਸਾਡੇ ਪਿੱਛੇ ਤੁਹਾਡੇ ਘੜਾ ਪਿਆ, ਇਹਦਾ ਪਾਣੀ ਪੀ ਕੇ ਦੇਖੋ, ਮੈਂ ਕਹਿੰਦਾ ਇਹੋ ਜਿਹਾ ਫਰਿੱਜ ਦਾ ਨਹੀਂ ਹੋਣਾ ਇੰਨਾ ਠੰਡਾ।
ਲੇਕਿਨ ਅੱਜ ਕੱਲ੍ਹ ਫੈਸ਼ਨ ਚੱਲ ਗਿਆ, ਸਮਝੇ? ਅੱਜ ਕੱਲ੍ਹ ਸਭ ਫਰਿੱਜ 'ਤੇ ਵਾਟਰ ਕੂਲਰ ਦੂਜੇ ਚੱਲੇ ਹੋਏ ਆ, ਬਰਫ਼ ਪਾ ਦਿੰਦੇ, ਉਹਦਾ ਪਾਣੀ ਪੀ ਜਾਓ। ਬਾਕੀ ਆਪਾਂ ਤਾਂ ਕਿੱਤਾ ਛੱਡ ਨਹੀਂ ਸਕਦੇ।
ਜੀ ਜੀ।
ਹਾਂ, ਹੁਣ ਆਪਾਂ ਕਰਨਾ ਹੀ ਇਹੀ ਹੋ ਕੁਝ।
ਦੀਵਾਲੀ ਦੀਵਾਲੀ ਵਾਲੇ ਦਿਨ ਤਾਂ, ਦੀਵਾਲੀ ਦੇ ਦਿਨਾਂ ਦੇ ਵਿੱਚ ਤਾਂ ਤੁਸੀਂ ਕਾਫੀ ਜ਼ਿਆਦਾ ਬਿਜ਼ੀ ਰਹਿੰਦੇ ਹੋਣੇ ਆ, ਚਾਹੇ ਦੀਵਿਆਂ ਨੂੰ ਲੈ ਕੇ ਹੋਵੇ।
ਉਹ ਬਿਜੀ ਰਹਿੰਦੇ ਆ, ਉਹ ਮਾਲ ਹੁਣੇ ਤੱਕ ਪਿਆ ਦੀਵਾਲੀ ਦਾ। ਇਹ ਬਿਜੀ ਵਾਲਾ ਹੀ ਕੰਮ ਹੋ ਗਿਆ। ਹੁਣ ਆਪਾਂ ਨਾ ਕਰੀਏ ਤਾਂ ਵੀ ਕੀ ਕਰੀਏ? ਕੰਮ ਤਾਂ ਕਰਨਾ ਹੀ ਕਰਨਾ ਹੈ। ਖਰਚਾ ਲੱਗਣਾ, ਮਿੱਟੀ ਦਾ ਬਾਲਣ ਦਾ ਸਭ ਮੁੱਲ ਆਉਂਦਾ।
ਬਿਲਕੁਲ, ਤੁਹਾਡੇ ਕੰਮ ਦੇ ਉੱਤੇ ਵੀ ਕਾਫੀ ਜ਼ਿਆਦਾ ਮਾਰ ਪਈ ਆ, ਚਾਹੇ ਉਹ ਚਲੋ ਕਰੋਨਾ ਦੀ ਤਾਂ ਮਾਰ ਹੁਣ ਪਈ ਆ, ਲੇਕਿਨ ਪਹਿਲਾਂ ਜਿੱਦਾਂ, ਹਾਂਜੀ ਬਿਲਕੁਲ, ਜਿਵੇਂ ਪਹਿਲਾਂ ਫਰਿੱਜ ਆ ਗਏ, ਫਿਰ ਉਹਦੇ ਨਾਲ ਘੜੇ ਬੰਦ ਹੋ ਗਏ, ਫਿਲਟਰ ਆ ਗਏ ਤਾਂ ਬੰਦ ਹੋ ਗਏ, ਉਹ ਲੋਕੀ ਹੁਣ ਨਵੀਂ ਨਵੀਂ ਟੈਕਨੋਲੋਜੀ ਨਾਲ ਪਾਣੀ ਪੀਣਾ ਸ਼ੁਰੂ ਕਰਦੇ।
ਹਾਂ, ਬਸ ਜੀ, ਹੁਣ ਹੁਣ ਤਾਂ ਟਾਈਮ ਪਾਸ ਹੀ ਹੋ ਗਿਆ। ਜਿਹੜੇ ਕੰਮ ਕਰ ਰਹੇ ਬਜ਼ੁਰਗ ਕਰ ਰਹੇ ਆ। ਅੱਜ ਅੱਜ ਕੱਲ੍ਹ ਦਾ ਬੱਚਾ ਕੋਈ ਸਿੱਖ ਕੇ ਰਾਜੀ ਨਹੀਂ ਹੈ। ਸਾਡੇ ਖੁਦ ਦੇ ਬੱਚੇ ਨਹੀਂ ਸਿੱਖ ਰਹੇ। ਇਹ 'ਚ ਮਾਰਜਨ ਘੱਟ ਘੱਟ ਹੈਗਾ, ਮਿਹਨਤ ਜ਼ਿਆਦਾ, ਖਰਚਾ ਵੱਧ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਬਾਕੀਆਂ ਨੂੰ?
ਮੈਸੇਜ ਕੀ ਦੇਣਾ? ਬਸ ਠੀਕ ਹੈ, ਇੱਦਾਂ ਚੱਲੀ ਜਾਣਾ। ਮੈਸੇਜ ਤਾਂ ਮੈਸੇਜ ਹੈ, ਸਾਰਿਆਂ ਨੂੰ ਪਤਾ ਹੈ, ਹਰੇਕ ਬੰਦਾ।
ਦੀਵੇ ਦੀਵੇ ਪਹਿਲਾਂ ਜਿਹੜੇ ਦੀਵਾਲੀ ਨੂੰ ਲੋਕ ਦੀਵੇ ਸੀ, ਇਹਦਾ ਇੱਕ ਉਹ ਮੰਨਦੇ ਸੀ ਕਿ ਇਹ ਦੀਵੇ ਜਗਾਉਣਾ ਇੱਕ ਸ਼ਗਨ ਮੰਨਿਆ ਜਾਂਦਾ ਸੀਗਾ, ਜਿਹੜੇ ਸ਼ੁਭ ਹੁੰਦੇ ਆ ਦੀਵੇ। ਅਤੇ ਆਹ ਵੀ ਅੱਜ ਕੱਲ੍ਹ ਚਾਈਨਾ ਮੇਟ ਆ ਗਏ ਨੇ, ਉਹ ਇਲੈਕਟ੍ਰੋਨਿਕ ਹੀ ਦੀਵੇ ਲੈ ਕੇ ਲੜੀਆਂ ਲਗਾ ਦਿੰਦੇ ਨੇ ਅਗਲੇ।
ਉਹ ਤਾਂ ਹੁਣ ਇੱਦਾਂ ਨਹੀਂ, ਚਾਈਨਾ 'ਚ ਉਹ ਇਸ ਤੋਂ ਇੱਥੋਂ ਦੀ ਲੜੀ ਲਗਾ ਲਓ, ਪਰ ਅੱਜ ਕੱਲ੍ਹ ਤਾਂ ਪੰਜ ਦਸ ਦੀਵੇ ਲੈਂਦੇ ਸ਼ਗਨ ਦੇ ਤੌਰ 'ਤੇ। ਬਾਕੀ ਤਾਂ ਸ਼ੋਅ ਚੱਲ ਗਿਆ ਨਾ, ਸ਼ੋਅ ਚੱਲ ਪਿਆ ਅੱਜ ਕੱਲ੍ਹ, ਲੜੀਆਂ ਚੱਲ ਪਈਆਂ, ਬਾਕੀ ਹੋਰ ਡਿਜ਼ਾਈਨ ਵਾਲੀਆਂ ਮੋਮਬੱਤੀਆਂ, ਇਹੋ ਜਿਹੀ ਚੀਜ਼।
ਕਿਤੇ ਨਾ ਕਿਤੇ ਲੋਕ ਆਪਣੇ ਕਲਚਰ ਤੋਂ ਦੂਰ ਥੋੜ੍ਹਾ ਦੂਰ ਹੁੰਦੇ ਨਜ਼ਰ ਆ ਰਹੇ ਨੇ।
ਹਾਂ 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 ਹਾਂ, ਬਹੁਤ ਬਹੁਤ ਫਰਕ ਪੈ ਰਿਹਾ ਜੀ। ਸਿੰਮੂ ਦਾ ਸਿੰਮੂ ਕਾ ਠੰਡਾ ਰਹੂਗਾ। ਅੱਛਾ ਜੀ। ਜਿਹੜਾ ਸਿੰਮੂ
ਪਾਣੀ ਦਾ ਟੇਸਟ ਬਹੁਤ ਜ਼ਿਆਦਾ ਅਲੱਗ ਆ, ਜਿਹੜਾ ਘੜੇ ਦੇ ਪਾਣੀ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਮੈਂ ਖੁਦ ਪੀ ਰਿਹਾ ਪਾਣੀ, ਔਰ ਜਿਵੇਂ ਆਮ ਪਾਣੀ ਪੀਂਦੇ ਹਾਂ ਆਪਾਂ, ਫਿਲਟਰ ਦਾ ਪਾਣੀ ਪੀਂਦੇ ਹਾਂ, ਉਹ ਇਹ ਥੋੜ੍ਹਾ ਡਿਫਰੈਂਟ ਪਾਣੀ ਆ ਉਹਦੇ ਨਾਲੋਂ, ਔਰ ਪੀਣ ਨੂੰ ਵੀ ਕਾਫੀ ਵਧੀਆ ਲੱਗ ਰਿਹਾ ਵਾ। ਹੁਣ ਤਸਵੀਰਾਂ ਤੁਹਾਨੂੰ ਅਸੀਂ ਇਹ ਭੱਠੀ ਦੀਆਂ ਦਿਖਾ ਰਹੇ ਹਾਂ ਕਿ ਇਹ ਭੱਠੀ ਦੇ ਵਿੱਚ ਕਿਵੇਂ ਕਿਵੇਂ ਇਹਦੇ ਵਿੱਚ ਜਿਹੜੇ ਕੱਚੇ ਭਾਂਡੇ ਨੇ ਉਹ ਚਿਣੇ ਜਾਂਦੇ ਨੇ, ਫਿਰ ਬਾਅਦ ਵਿੱਚ ਉਹਨੂੰ ਕਿੱਦਾਂ ਪਕਾਇਆ ਜਾਂਦਾ ਔਰ ਕਿੰਨਾ ਟਾਈਮ ਲੱਗਦਾ, ਕਿਵੇਂ ਇਹਦੇ ਵਿੱਚ ਇਹਨੂੰ ਸਾਰੇ ਵਿੱਚ ਪੂਰੀ ਤਰ੍ਹਾਂ ਚਿਣਿਆ ਜਾਂਦਾ ਆ। ਇਹ ਇਸ ਇਸ ਬਾਰੇ ਵੀ ਅਸੀਂ ਗੱਲਬਾਤ ਕਰਦੇ ਹਾਂ।
ਇਹ ਜੀ ਚਾਰ ਪੰਜ ਦਿਨ 'ਚ ਲੈ ਜਾਂਦੀ ਆ ਅਤੇ ਇਹਦੇ ਵਿੱਚ ਪਾਥੀਆਂ ਨਾਲ ਪੱਕਦੇ ਆ, ਯਾਨੀ ਕਿ ਪਾਥੀ ਚਿਣੀ ਜਾਈਏ, ਬਰਤਨ ਲਗਾਈ ਜਾਈਏ, ਸੁੱਕ ਜਦੋਂ ਮਾਲ ਸੁੱਕ ਜਾਂਦਾ ਉਦੋਂ ਹੌਲੀ ਹੌਲੀ ਕਰ ਸਾਰਾ ਚਿਣ ਕੇ ਫਿਰ ਆ ਉੱਪਰ ਪਾ ਕੇ ਫਿਰ ਇਹਨੂੰ ਅੱਗ ਦੇ ਦੀ ਚਾ।
ਜੀ ਜੀ। ਇਹਦੇ ਵਿੱਚ ਫਿਰ ਅੱਗ ਕਿਵੇਂ ਲਾਉਂਦੇ ਤੁਸੀਂ?
ਇੱਧਰ ਦੀ ਬਸ, ਆਹ ਇੱਧਰਲੇ ਪਾਸੇ ਆਹ ਦੇਖੋ ਨਾ, ਆਹ ਜਗ੍ਹਾ ਚੱਕੀ ਜੀ, ਇੱਥੋਂ ਅੱਗ ਸ਼ੁਰੂ ਹੁੰਦੀ ਹੈ, ਉੱਥੋਂ ਫਿਰ ਹੌਲੀ ਹੌਲੀ ਚੱਕੋ ਹੁੰਦੀ ਹੈ ਆਪਣੇ ਆਪ।
ਤੇ ਇਹਦੇ ਵਿੱਚ ਕੋਈ ਇੱਦਾਂ ਦਾ ਕੋਈ ਕੈਮੀਕਲ ਵੀ ਪਾਉਂਦੇ ਹੋ ਜਿਹਦੇ ਨਾਲ ਅੱਗ ਫੜ ਲਵੇ?
ਨਹੀਂ ਨਹੀਂ, ਕੋਈ ਕੰਮ ਕਰ ਲੈਂਦਾ।
ਮਤਲਬ ਇਕੱਲੇ ਤੁਸੀਂ ਇਹਦੇ ਵਿੱਚ ਪਾਥੀਆਂ ਲਾ ਦਿੰਦੇ ਹੋ?
ਪਾਥੀ ਲਗਾਤੀ, ਪਾਥੀ ਲਗਾ ਕੇ ਬਸ ਉਹ ਮਾੜਾ ਤੇਲ ਪਾ ਕੇ ਅੱਗ ਲਾ ਦਿੱਤੀ, ਹੌਲੀ ਹੌਲੀ ਆਪਣੇ ਆਪ ਤੁਰੀ ਜਾਣਾ।
ਕਿੰਨੇ ਕੁ ਦਿਨ ਲੱਗ ਜਾਂਦੇ ਨੇ ਪੂਰੀ ਤਰ੍ਹਾਂ ਪੱਕ ਕੇ ਤਿਆਰ ਹੋਣ ਨੂੰ?
ਇਹ ਠੰਡੀ ਹੋਣ 'ਚ ਚਾਰ ਪੰਜ ਦਿਨ ਲੱਗ ਜਾਂਦੇ ਆ।
ਅੱਛਾ ਜੀ।
ਹਾਂ, ਹੌਲੀ ਹੌਲੀ ਚੱਲਦੀ ਨਾ ਅੱਗ ਫਿਰ। ਹਾਂ,
ਤੇ ਫਿਰ ਇਹ ਤੁਹਾਨੂੰ ਕਿਵੇਂ ਉੱਪਰ ਇਹ ਅੰਕਲ ਜਿਹੜੇ ਤੁਸੀਂ ਕਾਟਨ ਵਗੈਰਾ ਦਿੱਤਾ ਹੋਇਆ, ਕੀ ਹੈ ਇਹ?
ਇਹ ਫਾਈਬਰ ਆ ਜੀ, ਇਹ ਦਾਬ ਦਈਏ ਫਿਰ ਇਹਦੇ ਨਾਲ ਅੰਦਰ ਹੀ ਸੇਕ ਰਹਿੰਦਾ, ਬਾਹਰ ਨਹੀਂ ਨਿਕਲਦਾ। ਹਾਂ,
ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਭੱਠੀ ਦੀਆਂ ਦਿਖਾ ਰਹੇ ਹਾਂ ਕਿ ਇਹਦੇ ਉੱਤੇ ਜਿਹੜੀ ਤੁਸੀਂ ਦੇਖ ਰਹੇ ਹੋ ਕਿ ਇੱਕ ਕਾਟਨ ਵਾਂਗੂ ਇੱਕ ਫਾਈਬਰ ਆ, ਉਹ ਦਿੱਤੀ ਜਾਂਦੀ ਹੈ ਤਾਂ ਜੋ ਧੂੰਆਂ ਬਾਹਰ ਨਾ ਆਵੇ। ਇਹ ਵੀ ਦੇਖ ਲਓ ਇੱਕ ਵੱਡੀ ਤਕਨੀਕ ਆ। ਔਰ ਇਹ ਭੱਠੀ ਦੀਆਂ ਤਸਵੀਰਾਂ ਨੇ ਜਿਹਦੇ ਵਿੱਚ ਇੱਕ ਕੱਚੀ ਮਿੱਟੀ ਨੂੰ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇਹ ਕੈਮਰਾ ਦਿਖਾਇਆ ਜਾਵੇ। ਇਸ ਤਰ੍ਹਾਂ ਦਾ ਬਰਤਨ ਹੁੰਦਾ ਜਦੋਂ ਇਹ ਬਣਾਉਂਦੇ ਨੇ ਔਰ ਫਿਰ ਉਹ ਪੂਰੀ ਤਰ੍ਹਾਂ ਪੱਕ ਕੇ ਉਹ ਇਹੋ ਜਿਹਾ ਬਣ ਜਾਂਦਾ ਆ। ਜਿਹੜੀਆਂ ਆਹ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਪੂਰੀ ਤਰ੍ਹਾਂ ਪੱਕ ਕੇ ਕੰਪਲੀਟ ਹੋ ਜਾਂਦਾ ਤੇ ਇਸ ਤਰ੍ਹਾਂ ਦਾ ਰੂਪ ਧਾਰਨ ਕਰ ਲੈਂਦਾ। ਇੱਥੇ ਕਸਟਮਰ ਵੀ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਇਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਤੁਸੀਂ ਇਹ ਘੜਾ ਲੈਣ ਆਏ ਹੋ, ਮੰਨ ਲਓ ਇਹਦੇ ਕੀ ਬੈਨੀਫਿਟ ਨੇ ਪਾਣੀ ਦੇ?
ਹਾਂਜੀ, ਬੈਨੀਫਿਟ ਇਹ ਹੈ ਜੀ, ਦੇਖੋ ਅੱਜ ਦਾ ਸਮਾਂ ਬਹੁਤ ਬਦਲ ਚੁੱਕਿਆ, ਕਿਉਂ ਪੁਰਾਣੇ ਸਮੇਂ ਦੇ ਵਿੱਚ ਅਸੀਂ ਆਪ ਖੇਤਾਂ ਦੇ ਵਿੱਚ ਜਾ ਕੇ ਕਣਕ ਵੱਢਣ ਦਾ ਕੰਮ ਕਰਦੇ ਸੀ। ਉਦੋਂ ਅਸੀਂ ਇਹ ਪਾਣੀ ਪਾ ਕੇ ਉਹਦੇ ਵਿੱਚ ਰੱਖ ਦਿੰਦੇ ਸੀ, ਇਹ ਧੁੱਪੇ ਪਿਆ ਰਹੇ ਪਾਣੀ ਇਹਦੇ ਵਿੱਚ ਫਰਿੱਜ ਵਾਂਗੂ ਪੂਰਾ ਠੰਡਾ ਰਹਿੰਦਾ ਔਰ ਪਾਣੀ ਪੀਣ ਦੇ ਵਿੱਚ ਬਹੁਤ ਵਧੀਆ ਸਵਾਦ ਆ। ਔਰ ਇਹ ਜਿਵੇਂ ਆਪਾਂ ਕਹਿ ਦਈਏ ਵੀ ਨੈਚੁਰਲ ਪਾਣੀ, ਜਿਵੇਂ ਬੋਰ ਤੋਂ ਭਰਿਆ ਹੋਵੇ, ਵਧੀਆ ਠੰਡਾ ਔਰ ਸਵਾਦ ਨੂੰ।
ਹਾਂ ਬਿਲਕੁਲ, ਪੀਣ ਦੇ ਵਿੱਚ ਉਹੋ ਜਿਹੀ ਫੀਲਿੰਗ ਆਉਂਦੀ ਆ। ਖੁਦ ਟਰਾਈ ਕੀਤਾ ਵਾ, ਜਿਵੇਂ ਹੁਣੇ ਹੀ ਆਪਾਂ ਕਿਸੇ ਖੂਹ ਚੋਂ ਕੱਢਿਆ ਵਾ।
ਲੋਕ ਅੱਜ ਦੇ ਸਮੇਂ ਦੇ ਵਿੱਚ ਇਹਨਾਂ ਨੂੰ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਨੇ, ਕਿਉਂਕਿ ਇਹਦਾ ਪਾਣੀ ਸਾਡੇ ਸਰੀਰ ਦੇ ਵਿੱਚ ਜਾਊਗਾ ਅਤੇ ਸਾਨੂੰ ਇੱਕ ਅਲੱਗ ਤਰ੍ਹਾਂ ਦੀ ਜਿਹੜੀ ਐਨਰਜੀ ਮਿਲਦੀ ਹੈ। ਹਾਂਜੀ
ਜਿਹੜੇ ਲੋਕ ਭੁੱਲਦੇ ਜਾਂਦੇ ਨੇ ਪੁਰਾਣੇ ਕਲਚਰਾਂ ਨੂੰ, ਅੱਜ ਵੀ ਇੰਡੀਆ ਦੇ ਵਿੱਚ ਕਈ ਸਟੇਟਾਂ ਦੇ ਵਿੱਚ ਲੋਕ ਲਾਈਕ ਕਰਦੇ ਨੇ ਪਾਣੀ, ਚਾਹੇ ਉਹ ਪਾਣੀ ਹੋਵੇ ਚਾਹੇ ਉਹ ਚਾਹ ਹੋਵੇ, ਉਹ ਕ ਮਿੱਟੀ ਦੇ ਬਰਤਨਾਂ ਦੇ ਵਿੱਚ ਹੀ ਪੀਂਦੇ ਨੇ।
ਹਾਂਜੀ, ਇਹਦੇ ਵਿੱਚ ਇਹ ਪੀਣਾ ਚਾਹੀਦਾ ਸਾਨੂੰ, ਕਿਉਂ ਫਰਿੱਜ ਦਾ ਪਾਣੀ ਅੱਜ ਕੱਲ੍ਹ ਦੇ ਮੌਸਮ ਵੀ ਬਹੁਤ ਬਦਲਦਾ ਜਾਂਦਾ, ਸਾਡਾ ਗਲਾ ਖਰਾਬ ਕਰ ਦਿੰਦਾ, ਸਾਨੂੰ ਸਰਦੀ ਜ਼ੁਕਾਮ ਹੁੰਦੀ ਆ। ਸੀਜ਼ਨ ਦੇ ਹਿਸਾਬ ਨਾਲ ਜੇ ਅਸੀਂ ਆਰੰਭਤਾ ਕਰੀਏ ਗਰਮੀ ਦੇ ਸੀਜ਼ਨ ਦੇ ਵਿੱਚ, ਸਾਨੂੰ ਇਹ ਮਾਰਚ ਮਾਰਚ ਤੋਂ ਸ਼ੁਰੂ ਕਰ ਲੈਣਾ ਚਾਹੀਦਾ ਘੜੇ ਦਾ ਪਾਣੀ ਪੀਣਾ।
ਹਾਂ ਬਿਲਕੁਲ, ਕਈ ਲੋਕ ਜਿਵੇਂ ਹੁਣ ਫਰਿੱਜ ਦੇ ਪਾਣੀ ਦੇ ਨਾਲ ਉਹ ਗਲਾ ਫੜੇ ਹੋ ਜਾਂਦਾ ਹੈ ਜਾਂ ਮਤਲਬ ਕੁਛ।
ਹੋ ਜਾਂਦਾ, ਬਿਮਾਰ ਹੋ ਜਾਂਦਾ। ਅਸੀਂ ਬਿਮਾਰੀਆਂ ਨੂੰ ਸੱਦਾ ਦਿੰਦੇ ਹਾਂ।
ਹਾਂ ਬਿਲਕੁਲ
ਫਰਿੱਜ ਦੇ ਜਿੰਨੇ ਵੀ ਪ੍ਰੋਡਕਟ ਵਰਤਦੇ ਹਾਂ, ਠੰਡੀਆਂ ਚੀਜ਼ਾਂ ਵਰਤਦੇ ਹਾਂ, ਅਸੀਂ ਆਪਣੀ ਸਿਹਤ ਖਰਾਬ ਕਰ ਲੈਂਦੇ ਹਾਂ। ਜੇ ਅਸੀਂ ਇਹਨਾਂ ਚੀਜ਼ਾਂ ਨੂੰ ਵਰਤਾਂਗੇ ਤਾਂ ਸਾਡੀ ਸਿਹਤ ਜਿਹੜੀ ਉਹ ਮੁਕੰਮਲ ਵਧੀਆ ਰਹੂਗੀ।
ਬਿਲਕੁਲ, ਪੁਰਾਣੇ ਬਜ਼ੁਰਗ ਜਿਹੜੇ ਸੀਗੇ ਉਹ ਇਹਨਾਂ ਚੀਜ਼ਾਂ ਦੇ ਵਿੱਚ ਹੀ ਉਹ ਖਾਣਾ ਪੀਣਾ ਪਸੰਦ ਕਰਦੇ ਸੀ।
ਹਾਂਜੀ, ਪਹਿਲਾਂ ਦੇ ਪਹਿਲਾਂ ਜਿਹੜੀ ਦਾਲ ਬਣਦੀ ਸੀ ਉਹ ਮਿੱਟੀ ਦੇ ਭਾਂਡੇ 'ਚ ਹੀ ਬਣਦੀ ਸੀ।
ਮਿੱਟੀ ਦੇ ਭਾਂਡੇ, ਉਹਦੇ ਵਿੱਚ ਉਹਨੂੰ ਤੋੜੀ ਤੂੜੀ ਕਹਿ ਦਿੰਦੇ ਸੀਗੇ।
ਹਾਂਜੀ ਹਾਂਜੀ, ਤੌੜੀ ਕਹਿੰਦੇ ਸੀ ਉਹਨੂੰ। ਹਾਰੀ ਦੇ ਵਿੱਚ ਥੋੜ੍ਹੇ ਗੋਹਿਆਂ ਦੇ ਅੱਗ ਬਾਲ ਕੇ ਉਹਨੂੰ ਉੱਤੇ ਰੱਖਿਆ ਜਾਂਦਾ ਸੀ, ਉਹ ਦੋ ਚਾਰ ਘੰਟਿਆਂ ਦੇ ਵਿੱਚ ਉੱਬਲ ਉੱਬਲ ਕੇ ਉਹ ਦਾਲ ਬਹੁਤ ਵਧੀਆ ਔਰ ਟੇਸਟੀ ਬਣਦੀ ਸੀ।
ਬਿਲਕੁਲ, ਦੁੱਧ ਵੀ ਉਹ ਕਾੜਦੇ ਹੁੰਦੇ ਸੀ ਉਹਦੇ ਵਿੱਚ ਹੀ ਕਾਫੀ ਟਾਈਮ।
ਹਾਂਜੀ, ਇਹ ਮਿੱਟੀ ਦੇ ਭਾਂਡਿਆਂ ਦੇ ਵਿੱਚ ਪਹਿਲਾਂ ਇਹ ਚੀਜ਼ਾਂ ਸੀਗੀਆਂ। ਦੁੱਧ ਉਸੇ ਹਾਰੀ ਦੇ ਵਿੱਚ ਦੁੱਧ ਵੀ ਰੱਖਿਆ ਜਾਂਦਾ ਸੀ, ਕੱਢਦਾ ਰਹਿੰਦਾ ਸੀਗਾ। ਉਹਦੇ ਵਿੱਚ ਇੱਕ ਰੈੱਡ ਤਰ੍ਹਾਂ ਦਾ ਉਹ ਉੱਬਲ ਉੱਬਲ ਕੇ ਦੁੱਧ ਹੋ ਜਾਂਦਾ ਸੀਗਾ, ਉਹ ਪੀਣ ਦੇ ਵਿੱਚ ਬਹੁਤ ਟੇਸਟੀ ਹੁੰਦਾ ਸੀ।
ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਪੁਰਾਣੇ ਕਲਚਰ ਦੇ ਨਾਲ ਵੀ ਜੁੜੀਆਂ ਨੇ ਔਰ ਸਾਡੀ ਸਿਹਤ ਦੇ ਨਾਲ ਵੀ ਜ਼ਿਆਦਾ ਜੁੜੀਆਂ ਨੇ।
ਭਾਈ ਮਿਹਨਤ ਬਹੁਤ ਹੈ, ਇਹ ਬਣੇ ਬਣਾਏ ਲਿਆਂਦੇ ਆ, ਉਹਦੇ ਵਿੱਚੋਂ ਦਸ ਰੁਪਏ ਬਚਦੇ ਇਹਨਾਂ ਨੂੰ।
ਜਿਹਦੇ ਵਿੱਚੋਂ ਦਸ ਵਾਰ ਟੁੱਟ ਭੱਜ ਵੀ ਬੜੀ ਹੈਗੀ ਹੈ, ਉਸ ਤੋਂ ਵੱਡੀ ਕੋਈ ਨਹੀਂ ਕਮਾਈ ਹੈਗੀ ਇਹਨਾਂ ਨੂੰ। ਮੈਂ ਸਿੱਧੀ ਗੱਲ ਜਾਣਦਾ ਇਹ ਗੱਲ ਨੂੰ।
ਲੋਕਾਂ ਦੇ ਅੰਦਰ ਕਿੰਨਾ ਕੁ ਕਰੇਜ਼ ਆ ਘੜਿਆਂ ਨੂੰ ਲੈ ਕੇ? ਤੁਸੀਂ ਤਾਂ ਵੇਚਦੇ ਹੋ, ਕਿੰਨੀ ਕੁ ਮਾਰਕੀਟ ਦੇ ਵਿੱਚ ਅ, ਮੰਨ ਲਓ ਮਾਰਕੀਟ ਹੈ ਇਹਦੀ ਘੜੇ ਦੀ?
ਮਾਰਕੀਟ ਭਾਜੀ ਹੁਣ ਗਰਮੀ ਦੇ ਹਿਸਾਬ ਨਾਲ ਹੈ। ਦੇਖੋ, ਗਰਮੀ ਪੈਂਦੀ ਹੈ ਨਾ, ਤਾਂ ਉਹ ਆਪਾਂ ਜੇ ਹੁਣ ਤੁਹਾਡੇ ਘਰ ਵਰਤਾਂਗੇ, ਆਪਣੇ ਘਰ ਵਰਤਾਂਗੇ, ਤਾਂ ਆਪਾਂ ਘੜਾ ਹੀ ਲੈ ਕੇ ਜਾਵਾਂਗੇ ਨਾ।
ਲੋਕਾਂ ਦੇ ਅੰਦਰ ਕਰੇਜ਼ ਹੈਗਾ ਘੜੇ ਲੈਣ ਲਈ?
ਹਾਂਜੀ, ਲੈਂਦੇ।
ਕਿੰਨੇ ਕੁ ਲੋਕ ਆਉਂਦੇ ਨੇ ਰੋਜ਼ ਡੇਲੀ ਲੈਣ ਵਾਸਤੇ ਘੜੇ?
ਡੇਲੀ ਵਾਸਤੇ ਸਾਰੇ ਆਉਂਦੇ ਆ ਜੀ ਭਾਜੀ। ਕਹਿੰਦੇ ਡੇਢ ਦੋ ਸੌ ਬੰਦਾ ਆ ਜਾਂਦਾ ਭਾਜੀ। ਹਾਂਜੀ।
ਇਹ ਇੱਕ ਘੜੇ ਦੀ ਕੀਮਤ ਕਿੰਨੀ ਆ?
ਕਿਹੜੇ ਸੌ ਸੌ ਰੁਪਈਆ ਜੀ।
ਇੱਕ ਘੜੇ ਦੀ? ਤੇ ਗੱਲ ਕੀਤੀ ਜਾਵੇ ਪਹਿਲਾਂ ਕਿੰਨੀ ਹੁੰਦੀ ਸੀ ਘੜੇ ਦੀ ਕੀਮਤ?
ਹਾਂਜੀ। ਪਹਿਲਾਂ ਪਹਿਲਾਂ ਟਾਈਮ ਦੇ ਵਿੱਚ ਉਦੋਂ ਸਸਤਾ ਹੁੰਦਾ ਸੀ ਆ, ਹੁਣ ਪਿੱਛੋਂ ਮਹਿੰਗਾ ਹੁੰਦਾ ਮਾਲ, ਠੀਕ ਹੈ ਨਾ? ਹੁਣ ਜਿਹੜਾ ਜਿਹੜਾ ਬਣਾਉਂਦਾ ਆ, ਜਿਹਨੇ ਭਰਵਾਉਣਾ, ਗੱਡੀ ਭਰਵਾਉਣੀ ਆ, ਉਹਦਾ ਕਿੰਨਾ ਮਾਲ ਮਹਿੰਗਾ ਹੁੰਦਾ ਆ। ਜਿਹਨੇ ਲੇਬਰ ਵੀ ਉੱਤੋਂ ਦੇਣੀ ਆ, ਜਿਹਨੇ ਗੱਡ ਗੱਡੀ ਲਵਾਉਣੀ ਆ, ਉਹਦਾ ਖਰਚਾ ਵੀ ਪੈਣਾ ਆ, ਤੇ ਵੱਡੀ ਗੱਡੀ ਵੀ ਕਿਰਾਏ 'ਤੇ ਆਉਣੀ ਆ, ਤਾਂ ਫਰਕ ਇਹਨਾਂ ਸਿਰਫ ਦਸ ਰੁਪਏ ਬਚਦੇ ਆ। ਇਹ ਚੀਜ਼ ਹੈ।
ਜਿਵੇਂ ਤੁਸੀਂ ਦੇਖਿਆ ਇੱਥੇ ਦੇ ਜਿਹੜੇ ਦੁਕਾਨਦਾਰ ਨੇ ਔਰ ਇੱਥੇ ਦੀ ਜਿਹੜੀ ਲੇਬਰ ਆ, ਉਹ ਕਹਿੰਦੇ ਆ ਕਿ ਜੇ ਡੇਲੀ ਗੱਲ ਕੀਤੀ ਜਾਵੇ ਘੜਿਆਂ ਦੀ ਤੇ ਇੱਥੇ ਜਿਹੜੇ ਲੋਕ ਆ ਕਿ ਉਹਨਾਂ ਦੇ ਅੰਦਰ ਕਾਫੀ ਜ਼ਿਆਦਾ ਕਰੇਜ਼ ਆ। ਡੇਲੀ ਦੇ ਦੋ ਤੋਂ ਢਾਈ ਸੌ ਦੇ ਕਰੀਬ ਲੋਕ ਆਉਂਦੇ ਨੇ ਤੇ ਇੱਥੋਂ ਘੜੇ ਲੈ ਕੇ ਜਾਂਦੇ ਨੇ। ਉਹਨਾਂ ਦਾ ਇਹ ਕਹਿਣਾ ਆ ਕਿ ਘੜੇ ਦਾ ਪਾਣੀ ਜਿਹੜਾ ਪਿਓਰ ਪਾਣੀ ਮੰਨਿਆ ਜਾਂਦਾ ਆ, ਚਾ ਉਹਦੇ ਅੱਗੇ ਜਿਹੜਾ ਫਿਲਟਰ ਦਾ ਪਾਣੀ ਆ, ਚਾਹੇ ਉਹ ਕੋਈ ਵੀ ਫਿਲਟਰ ਹੋਵੇ, ਉਹ ਵੀ ਫੇਲ ਆ। ਕੀ ਫਰਕ ਹੈ ਭਾਜੀ, ਪੈ- ਜਿੱਦਾਂ ਪਹਿਲੇ ਸਮਿਆਂ ਦੇ ਵਿੱਚ ਲੋਕ ਘੜਿਆਂ ਦਾ ਪਾਣੀ ਵਰਤਦੇ ਸੀ, ਇਸ ਟਾਈਮ ਫਿਲਟਰ ਆ ਗਏ, ਤੇ ਇਹਨਾਂ ਦੇ ਵਿੱਚ ਕੀ ਫਰਕ ਦੇਖਦੇ ਹੋ ਤੁਸੀਂ?
ਭਾਜੀ, ਜੋ ਚੀਜ਼ ਪਹਿਲਾਂ ਕੁਆਲਿਟੀ ਸੀ ਉਹ ਅੱਜ ਕੱਲ੍ਹ ਹੈ ਨਹੀਂ। ਪਹਿਲੇ ਸਮੇਂ 'ਚ ਨਲਕੇ ਤੋਂ ਪਾਣੀ ਭਰ ਕੇ ਜਾਂ ਖੂਹ 'ਚੋਂ ਭਰ ਕੇ ਆਪਾਂ ਘੜੇ 'ਚ ਭਰ ਕੇ ਰੱਖਦੇ ਸੀ, ਉਹਦੇ ਵਰਗੀ ਮਿਠਾਸ ਅਤੇ ਮਿੱਠਾਪਨ ਅਤੇ ਠੰਡਾਪਨ ਅੱਜ ਕੱਲ੍ਹ ਨਹੀਂ ਮਿਲਦਾ। ਉਹ ਨਾ ਉਹ ਬਿਸਲੇਰੀ 'ਚ ਆ, ਨਾ ਉਹ ਐਕਵਾਗਾਰਡ ਉਹਨਾਂ 'ਚ ਹੈਗਾ। ਜੋ ਅੱਜ ਕੱਲ੍ਹ ਦੇ ਸਮੇਂ 'ਚ ਘੜੇ ਮਿਲਦੇ ਪਏ ਆ, ਬਹੁਤ ਹੀ ਵਧੀਆ, ਬਹੁਤ ਹੀ ਪਿਓਰ ਪਾਣੀ ਆ, ਬਹੁਤ ਹੀ ਫਿਲਟਰਡ ਪਾਣੀ ਔਰ ਠੰਡਾ ਪਾਣੀ ਆ, ਜੋ ਆਪਣੀ ਸੌ ਤਰ੍ਹਾਂ ਦੀ ਬਿਮਾਰੀਆਂ ਨੂੰ ਵੀ ਦੂਰ ਕਰਦਾ।
ਮਤਲਬ ਕੀ ਸੋਚ ਆ ਤੁਹਾਡੀ ਘੜੇ ਦੇ ਪਾਣੀ ਨੂੰ ਲੈ ਕੇ ਵੀ ਇਹ ਪੀਣਾ ਕਿ- ਮਤਲਬ ਸਿਹਤ ਲਈ ਵਧੀਆ ਹੁੰਦਾ ਹੈ?
ਬਹੁਤ ਵਧੀਆ ਸਿਹਤ ਲਈ ਜੀ, ਇੱਕਦਮ ਪਿਓਰ ਪਾਣੀ ਪੀਓ ਸਵੇਰ ਨੂੰ, ਇੱਕਦਮ ਪੇਟ ਸਾਫ਼, ਸਭ ਕੁਝ ਓਕੇ ਜੀ। ਛੱਤੀ ਪ੍ਰਕਾਰ ਦੀਆਂ ਬਿਮਾਰੀਆਂ ਦੂਰ ਕਰਦਾ ਜੀ ਘੜੇ ਦਾ ਪਾਣੀ।
ਅ, ਜਿੱਥੋਂ ਗੱਲ ਕੀਤੀ ਜਾਵੇ ਕਿ ਅਸੀਂ ਦੇਖ ਰਹੇ ਹਾਂ ਕਿ ਇਹ ਘੜਾ ਤੁਸੀਂ ਅ, ਘੜਾ ਹੀ ਲੈਣ ਆਏ ਸੀਗੇ?
ਹਾਂਜੀ, ਘੜਾ ਸਪੈਸ਼ਲ ਘੜਾ ਲੈਣਾ ਹੈ ਜੀ। ਗੱਡੀ 'ਚ ਆਏ, ਸਪੈਸ਼ਲ ਘੜਾ ਲੈਣਾ ਹੈ। ਘਰੇ ਫਰਿੱਜ ਵੀ ਆ, ਸਭ ਕੁਝ ਹੈਗਾ, ਲੇਕਿਨ ਇਹਦਾ ਪਾਣੀ ਦਾ ਟੇਸਟ ਹੀ ਕੋਈ ਅੱਡ ਹੈ ਜੀ।
ਇਹ ਗੱਲ ਕੀਤੀ ਜਾਵੇ ਘੜੇ ਦੇ ਵਿੱਚ ਜਿਹੜਾ ਪਾਣੀ ਆ, ਇਹ ਕਿੰਨੇ ਸਮੇਂ ਤੱਕ ਠੰਡਾ ਰਹਿੰਦਾ ਹੈ?
ਜੀ ਚੌਵੀ ਘੰਟੇ ਠੰਡਾ ਜੀ। ਇਹਨੂੰ ਬਸ ਥੱਲੇ ਰੇਤ ਪਾ ਕੇ ਉੱਪਰ ਰੱਖ ਦਿਓ, ਠੰਡਾ ਹੀ ਰਹਿਣਾ ਪਾਣੀ ਜੀ। ਤੁਹਾਨੂੰ ਬਰਫ਼ ਪਾਉਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ ਬਸ।
ਇਹ ਗੱਲ ਕੀਤੀ ਜਾਵੇ ਪੁਰਾਣੇ ਸਮਿਆਂ ਦੇ ਵਿੱਚ ਲੋਕਾਂ ਦਾ ਇਹ ਮੰਨਣਾ ਸੀ ਕਿ ਜੇ ਪੁਰਾਣੇ ਸ- ਅ, ਅ, ਪਹਿਲੇ ਟਾਈਮ ਦੇ ਵਿੱਚ ਕਿ ਇਹ ਫਰਿੱਜ ਦਾ ਕੰਮ ਕਰਦਾ ਸੀ ਔਰ ਇਹਦੇ ਵਿੱਚ ਪਾਣੀ ਪੀਣ ਦੇ ਨਾਲ ਕਈ ਦੁੱਖ ਦੂਰ ਵੀ ਹੁੰਦੇ ਸੀ।
ਬਿਲਕੁਲ ਸਹੀ ਗੱਲ ਹੈ ਜੀ। ਸਾਡੇ ਬਜ਼ੁਰਗਾਂ ਨੇ ਸਮਝਾਇਆ, ਉਹੀ ਚੀਜ਼ 'ਤੇ ਆਪਾਂ ਚੱਲਦੇ ਪਏ ਜੀ। ਬਿਮਾਰੀਆਂ ਦੂਰ ਕਰਦਾ, ਦੁੱਖ ਦੂਰ ਕਰਦਾ ਔਰ ਮਿਠਾਸ ਬਹੁਤ ਆ ਜੀ ਪਾਣੀ ਦੀ। ਜੋ ਆਪਣੀ ਮਿੱਟੀ ਦੀ ਮਹਿਕ ਆ ਨਾ, ਅੱਜ ਵੀ ਇਹਦੇ ਵਿੱਚ ਆਊਗੀ, ਜੋ ਲੋਕੀ ਆਪਣੇ ਸਾਰੇ ਭੁੱਲ ਚੁੱਕੇ ਆ।
ਹਾਂਜੀ।
ਇਹ ਘੜੇ ਦਾ ਪਾਣੀ ਮਤਲਬ ਕਿਉਂ ਪੀਣਾ ਚਾਹੀਦਾ ਜੀ?
ਵਧੀਆ ਹੈ, ਕੱਚੀ ਮਿੱਟੀ ਹੈ, ਵਧੀਆ ਪਾਣੀ ਠੰਡਾ ਹੁੰਦਾ ਨਾਲੇ ਇਹਦਾ। ਪਾਣੀ ਵਧੀਆ, ਕੂਲਰਾਂ ਦੀ ਜਗ੍ਹਾ ਅਗਰ ਇਹ ਲਓ ਤਾਂ ਜ਼ਿਆਦਾ ਵਧੀਆ। ਜ਼ਿਆਦਾ ਠੰਡਾ ਹੋਣ ਕਰਕੇ ਜ਼ਿਆਦਾ ਇਸ ਕਰਕੇ ਅਸੀਂ ਕਿਹਾ ਲੈ ਕੇ ਚੱਲੀਏ।
ਬਿਲਕੁਲ, ਗੱਲ ਕੀਤੀ ਜਾਵੇ ਪੁਰਾਣੇ ਸਮਿਆਂ ਦੇ ਵਿੱਚ ਲੋਕ ਇਹ ਇਹਨੂੰ ਹੀ ਇੱਕ ਆਪਣਾ ਵਾਟਰ ਕੂਲਰ ਔਰ ਫ੍ਰਿਜਰ ਮੰਨਦੇ ਸੀ।
ਨਹੀਂ, ਉਹਦੇ ਨਾਲ ਫਿਲਹਾਲ ਵਾਟਰ ਕੂਲਰ ਆਪਣੀ ਜਗ੍ਹਾ ਹੈ, ਪਾਣੀ ਤਾਂ ਠੰਡਾ ਚਾਹੀਦਾ ਹੀ ਹੈ, ਪਰ ਇਹ ਚੀਜ਼ ਜਿਹੜੀ ਹੈ ਵਧੀਆ ਹੈ। ਬਸ
ਕੀ ਮੈਸੇਜ ਦੇਣਾ ਚਾਹੁੰਦੇ ਬਾਕੀਆਂ ਨੂੰ ਤੁਸੀਂ?
ਬਾਕੀਆਂ ਨੂੰ ਮੈਸੇਜ ਕੀ, ਅੱਜ ਕੱਲ੍ਹ ਤਾਂ ਜ਼ਿਆਦਾਤਰ ਵੈਸੇ ਯੂਜ ਕਰਦੇ ਨਹੀਂ ਹੈ ਕਿ ਲੋਕੀ, ਪਰ ਕਰਨਾ ਚਾਹੀਦਾ ਹੈ। ਠੰਡਾ ਪਾਣੀ ਹੈ, ਕੱਚੀ ਮਿੱਟੀ ਹੈ, ਕੱਚੀ ਮਿੱਟੀ ਦੇ ਘੜੇ ਆ, ਵਧੀਆ ਠੰਡਾ ਪਾਣੀ ਵਾਸਤੇ ਵਧੀਆ ਹੈ।
ਸਰ, ਘੜੇ ਐਕਚੁਅਲੀ ਜੋ ਮਿੱਟੀ ਦੇ ਬਣੇ ਸਾਡੀ ਸਿਹਤ ਲਈ ਇੱਕ ਫਿਲਟਰ ਦਾ ਕੰਮ ਕਰਦੇ ਨੇ, ਜੋ ਕਿ ਇਹ ਅੱਜ ਦੇ ਸਮੇਂ ਦੇ ਵਿੱਚ ਇਹ ਅਲੋਪ ਹੁੰਦਾ ਜਾ ਰਿਹਾ ਹੈ, ਲੇਕਿਨ ਸਾਨੂੰ ਇਹ ਚਾਹੀਦਾ ਕਿ ਇਹ ਘੜੇ ਦਾ ਪਾਣੀ ਜ਼ਰੂਰ ਪੀਣਾ ਚਾਹੀਦਾ।
ਅ, ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ।
ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਸਮਰਾਲਾ ਰੋਡ ਤੋਂ।
ਇਹ ਸਪੈਸ਼ਲ ਤੁਸੀਂ ਘੜੇ ਲੈਣ ਆਏ ਹੋ?
ਹਾਂਜੀ ਹਾਂਜੀ।
ਇਹ ਕੀ ਬੈਨੀ ਅ, ਮੰਨ ਲਓ ਇਹ ਜਿਹੜਾ ਘੜਾ ਆ, ਘੜੇ ਦੇ ਅੰਦਰ ਮ- ਅ, ਜਿਹੜਾ ਪਾਣੀ ਆ ਉਹ ਕਿਉਂ ਵਰਤਿਆ ਜਾਂਦਾ ਸੀਗਾ?
ਘੜੇ ਦਾ ਪਾਣੀ ਇਸ ਕਰਕੇ ਵਰਤਿਆ ਜਾਂਦਾ ਜੀ, ਪਹਿਲਾਂ ਸਾਰੇ ਜਿੰਨੇ ਵੀ ਬਜ਼ੁਰਗ ਸੀਗੇ ਉਹ ਘੜੇ ਦੇ ਹਰ ਆਪਣੇ ਘਰ ਦੇ ਵਿੱਚ ਮਿੱਟੀ ਦੇ ਭਾਂਡੇ ਯੂਜ਼ ਕਰਦੇ ਸੀ, ਘੜੇ ਦਾ ਪਾਣੀ ਪੀਂਦੇ ਸੀਗੇ, ਜਿਹਦੇ ਕਰਕੇ ਉਹਨਾਂ ਨੂੰ ਕਿਸੇ ਕਿਸਮ ਦੀਆਂ ਬਿਮਾਰੀਆਂ ਨਹੀਂ ਲੱਗਦੀਆਂ ਸੀ। ਉਹਨਾਂ ਦੀਆਂ ਉਮਰਾਂ ਵੀ ਬਹੁਤ ਬਹੁਤ ਲੰਬੀਆਂ ਹੁੰਦੀਆਂ ਸੀਗੀਆਂ। ਅਤੇ ਹੁਣ ਅੱਜ ਕੱਲ੍ਹ ਜਿਹੜੀ ਪੀੜ੍ਹੀ ਜੋ ਨੌਜਵਾਨ ਜੇ ਆਏ ਨੇ, ਉਹ ਜਿਵੇਂ ਜਿਵੇਂ ਨਵੇਂ ਨਵੇਂ ਫੈਸ਼ਨ ਚੱਲ ਗਏ, ਸਟੀਲ ਦੇ ਬਰਤਨ ਹੋ ਗਏ, ਉਹਨਾਂ ਨੂੰ ਯੂਜ਼ ਕਰਨ ਲੱਗ ਪਏ, ਜਿਹਦੇ ਕਰਕੇ ਉਹ ਬਿਮਾਰੀਆਂ ਦੇ ਸ਼ਿਕਾਰ ਬਣ ਗਏ। ਕੋਈ ਸ਼ੂਗਰ ਦਾ ਹੋ ਗਿਆ, ਕੋਈ ਕੈਂਸਰ ਦਾ ਹੋ ਗਿਆ, ਕੋਈ ਬੀ ਪੀ ਦਾ ਹੋ ਗਿਆ। ਇਸ ਕਰਕੇ ਜਿਹੜੇ ਮਿੱਟੀ ਦੇ ਭਾਂਡਿਆਂ ਨੂੰ ਤਾਂ ਹੁਣ ਇਸਤੇਮਾਲ ਜ਼ਿਆਦਾ ਕਰਨ ਲੱਗ ਪਏ ਆ, ਕਿਉਂਕਿ ਪਿਛਲਾ ਸਮਾਂ ਉਹਨਾਂ ਨੂੰ ਯਾਦ ਆ ਗਿਆ, ਜੋ ਬਜ਼ੁਰਗ ਕਰਦੇ ਸੀ, ਕਹਿੰਦੇ ਸੀਗੇ, ਉਹ ਉਹਨਾਂ ਨੂੰ ਯਾਦ ਕਰਦੇ ਹੋਏ ਮਿੱਟੀ ਦੇ ਬਰਤਨ ਜਿਹੜੇ ਉਹ ਭਾਂਡੇ ਵਰਤਣੇ ਸ਼ੁਰੂ ਕਰਤੇ, ਜਿਹਦੇ ਕਰਕੇ ਇਹ ਪਾਣੀ ਪੀ ਪੀਂਦੇ ਨੇ। ਪਾਣੀ ਜਿਹੜਾ ਪੀਣ ਦੇ ਨਾਲ ਸਾਡਾ ਹੈਲਥ, ਸਾਡੇ ਸਰੀਰ ਨੂੰ ਕਿਸੇ ਵੀ ਕਿਸਮ ਦੀ ਬਿਮਾਰੀ ਨਹੀਂ ਲੱਗਦੀ ਔਰ ਸਾਡੀ ਜਿਹੜੀ ਸਿਹਤਮੰਦ ਸਰੀਰ ਰਹਿੰਦਾ ਅਤੇ ਸਾਨੂੰ ਕਿਸੇ ਵੀ ਕਿਸਮ ਦਾ ਕੋਈ ਪ੍ਰੋਬਲਮ ਨਹੀਂ ਆਉਂਦੀ। ਇਸ ਕਰਕੇ ਸਾਨੂੰ
ਬਿਲਕੁਲ, ਜੇ ਗੱਲ ਕੀਤੀ ਜਾਵੇ ਪੁਰਾਣੇ ਸਮਿਆਂ ਦੇ ਵਿੱਚ ਲੋਕਾਂ ਦੀ ਉਮਰ ਵੀ ਕਾਫੀ ਲੰਬੀ ਹੁੰਦੀ ਸੀ ਔਰ ਪੂਰੇ ਸਰੀਰ ਵੀ ਉਹਨਾਂ ਦੇ ਨਰੋਏ ਹੁੰਦੇ ਸੀ, ਤੇ ਅੱਜ ਕੱਲ੍ਹ ਮੰਨ ਲਓ ਤਕਰੀਬਨ ਦੇਖਿਆ ਜਾਵੇ ਬੱਚਿਆਂ ਦੇ ਅੰਦਰ ਵੀ ਇੰਨੀ ਜਾਨ ਨਹੀਂ ਹੁੰਦੀ ਕਿ ਉੱਠ ਕੇ ਭੱਜ ਸਕਣ।
ਇਹ ਤਾਂ ਹੈ ਹੀ ਜੀ, ਜਿਵੇਂ ਹੁਣ ਆਪਾਂ ਪਿਛਲੇ ਸਟੀਲ ਦੇ ਭਾਂਡੇ ਜੋ ਬਰਤਨ ਆ ਉਹਨਾਂ ਨੇ ਛੱਡਿਆ, ਜੇ ਆਪਾਂ ਹੁਣ ਪੁਰਾਣੇ ਬਜ਼ੁਰਗਾਂ ਦਾ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਦਾ ਆਪਾਂ ਜੋ ਉਹਨਾਂ ਦੇ ਕਹਿਣ ਦੇ ਉੱਤੇ ਚੱਲਾਂਗੇ, ਸਾਡੇ ਸਰੀਰ ਜਿਹੜੇ ਫਿਰ ਉੱਦਾਂ ਦੇ ਬਣਨਗੇ, ਪਾਣੀ ਜਿਹੜਾ ਉਹ ਸ਼ੁੱਧ ਹੋਏਗਾ, ਸਰੀਰ ਦੇ ਵਿੱਚ ਜਿਹੜੀਆਂ ਬਿਮਾਰੀਆਂ ਉਹ ਦੂਰ ਹੋਣਗੀਆਂ। ਇਸ ਕਰਕੇ ਸਾਡਾ ਸਰੀਰ ਦੀ ਸਿਹਤਮੰਦ ਜਿਹੜੀ ਆ ਉਹ ਸਹੀ ਰਹੂਗਾ ਅਤੇ ਸਾਡੀ ਉਮਰ ਵੀ ਉਹਦੇ ਕਰਕੇ ਵਧੂਗੀ।
ਅਤੇ ਕਿਸੇ ਕਿਸਮ ਦੀ ਵੀ ਕੋਈ ਤਕਲੀਫ ਨਹੀਂ ਹੋਊਗੀ।
ਕਾਫੀ ਚੀਜ਼ਾਂ ਨੇ ਜਿਹੜੀਆਂ ਕਾਫੀ ਆਪਣੇ ਪੁਰਾਣੇ ਕਲਚਰ ਨੇ ਲੋਕ ਜਿਹੜੇ ਭੁੱਲਦੇ ਨਜ਼ਰ ਆ ਰਹੇ ਨੇ, ਜਿਵੇਂ ਮਿ- ਚਾਹੇ ਮਿੱਟੀ ਦੇ ਭਾਂਡਿਆਂ ਨੂੰ ਲੈ ਕੇ ਹੋ ਜਾਵੇ, ਚਾਹੇ ਹੋਰ ਕਿਸੇ ਚੀਜ਼ ਨੂੰ ਲੈ ਕੇ ਹੋਵੇ, ਤੇ ਇਹ ਇਹਨਾਂ ਦੇ ਇਹਨਾਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦਾ ਵੀ ਜਿਵੇਂ ਪੁਰਾਣੇ ਬਜ਼ੁਰਗ ਜਿਹੜੇ ਸੀਗੇ, ਪੁਰਾਣੇ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਮਿੱਟੀ ਦੇ ਭਾਂਡੇ ਜਿਹੜੇ ਯੂਜ਼ ਕਰਦੇ ਸੀਗੇ, ਜਿਵੇਂ ਉਹਨਾਂ ਦੀਆਂ ਉਮਰਾਂ, ਉਹਨਾਂ ਦੀਆਂ ਸਿਹਤਾਂ ਸਹੀ ਸੀ, ਸਾਨੂੰ ਵੀ ਉਹਨਾਂ ਦੇ ਜੋ ਚੱਲਦੇ ਸੀਗੇ, ਸਾਨੂੰ ਉਸੇ ਤਰ੍ਹਾਂ ਹੀ ਇਹ ਭਾਂਡਿਆਂ ਨੂੰ ਯੂਜ਼ ਕਰਕੇ ਆਪਣੇ ਸਰੀਰ ਨੂੰ ਸਹੀ ਰੱਖੀਏ। ਔਰ ਪਾਣੀ ਜਿਹੜਾ ਪੀਣ ਦੇ ਹੱਕਦਾਰ ਆ, ਉਹ ਪਾਣੀ ਦਾ ਹੀ ਮਿੱਟੀ ਦਾ ਘੜਾ ਹੀ ਹੈ, ਜਿਹਦੇ ਕਰਕੇ ਸ਼ੁੱਧ ਪਾਣੀ ਮਿਲਦਾ ਸਾਡੀ ਸਿਹਤ।
ਪੁਰਾਣੇ ਸਮਿਆਂ ਦੇ ਵਿੱਚ ਜਦੋਂ ਪਹਿਲਵਾਨ ਅ, ਅਖਾੜੇ ਦੇ ਵਿੱਚ ਜਾਂਦੇ ਸੀ ਤੇ ਉਹ ਮਿੱਟੀ ਦੇ ਕੁੱਜੇ ਦੇ ਵਿੱਚ ਬਦਾਮ ਭੇਂ ਕੇ ਸਵੇਰੇ ਉੱਠ ਕੇ ਉਹਨੂੰ ਖਾਂਦੇ ਸੀ, ਉਹ ਉਹਨੂੰ ਬੜਾ ਮਤਲਬ ਤਾਕਤਵਰ ਖੁਰਾਕ ਸਮਝਦੇ ਸੀ।
ਉਹੀ ਕਹਿਣ ਦਾ ਮਤਲਬ ਆ ਗਿਆ ਵੀ ਜਿਵੇਂ ਬਜ਼ੁਰਗ ਕਹਿੰਦੇ ਸੀਗੇ, ਉਹ ਬਜ਼ੁਰਗਾਂ ਦੇ ਮੁਤਲਕ ਚੱਲਦੇ ਸੀਗੇ, ਉਹਨਾਂ ਦੇ ਸਰੀਰ ਵੀ ਸਹੀ ਰਹਿੰਦੇ ਸੀਗੇ। ਜੋ ਕਹਿੰਦੇ ਸੀ ਉਹ ਕਰਦੇ ਸੀ। ਘਿਓ ਖਾਂਦੇ, ਲੱਸੀ, ਪਾਣੀ ਜੋ ਵੀ ਉਹ ਮਿੱਟੀ ਦੇ ਬਰਤਨਾਂ ਦੇ ਜ਼ਰੀਏ ਹੀ ਉਹਨੂੰ ਖਾਂ ਖਾਂਦੇ ਸੀਗੇ। ਅਤੇ ਇਸ ਕਰਕੇ ਸਾਨੂੰ ਵੀ ਇਹ ਚਾਹੀਦਾ ਵੀ ਮਿੱਟੀ ਦੇ ਭਾਂਡਿਆਂ ਨੂੰ ਯੂਜ਼ ਕਰੀਏ, ਜੋ ਆਪਣੀਆਂ ਬਿਮਾਰੀਆਂ ਤੋਂ ਰਾਹਤ ਪਾਈਏ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੀ ਪੀੜ੍ਹੀ ਨੂੰ?
ਮੈਂ ਸ ਮੈਂ ਅੱਜ ਦੀ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਬਰਤਨ ਜਿਹੜੇ ਮਿੱਟੀ ਦੇ ਬਰਤਨ ਨੇ ਬਹੁਤ ਅੱਛੇ ਆ। ਜਿਵੇਂ ਪੁਰਾਣੇ ਬਜ਼ੁਰਗ ਜਿਹੜੇ ਘਰਾਂ 'ਚ ਇਸਤੇਮਾਲ ਕਰਦੇ ਸੀਗੇ, ਇਸੇ ਤਰ੍ਹਾਂ ਘਰਾਂ 'ਚ ਇਸਤੇਮਾਲ ਕਰੀਏ ਤਾਂ ਕਿ ਅਸੀਂ ਉਹਨਾਂ ਨੂੰ ਯੂਜ਼ ਕਰਦੇ ਹੋਏ ਆਪਣੀ ਸਿਹਤ ਨੂੰ ਸਹੀ ਰੱਖੀਏ ਔਰ ਬਿਮਾਰੀਆਂ ਤੋਂ ਰਾਹਤ ਕਰੀਏ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਘੜੇ ਦੇ ਪਾਣੀ ਨੂੰ ਔਰ ਫਿਲਟਰ ਦੇ ਪਾਣੀ ਨੂੰ ਕਿਵੇਂ ਕੰਪੈਰੀਜ਼ਨ ਕਰਦੇ ਹੋ?
ਫਿਰ ਫਿਲਟਰ ਦੇ ਪਾਣੀ ਅਤੇ ਘੜੇ ਦੇ ਪਾਣੀ ਨੂੰ ਆਪਾਂ ਕੋਈ ਮਤਲਬ ਕੰਪੇਅਰ ਤਾਂ ਨਹੀਂ ਕਰ ਸਕਦੇ, ਬਟ ਫਿਰ ਵੀ ਘੜੇ ਦਾ ਪਾਣੀ, ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਕਿ ਜ਼ਿਆਦਾ ਠੰਡਾ ਪਾਣੀ ਪੀਣ ਨਾਲ ਸਾਡੀ ਪਾਚਨ ਸ਼ਕਤੀ ਜਿਹੜੀ ਖਰਾਬ ਹੁੰਦੀ ਹੈ। ਇਸ ਕਰਕੇ ਲੋਕ ਅੱਜ ਕੱਲ੍ਹ ਜਿਹੜਾ ਪੁਰਾਣੇ ਸਮਿਆਂ ਦਾ ਬਜ਼ੁਰਗਾਂ ਦੀਆਂ ਕਹੀਆਂ ਗੱਲਾਂ 'ਤੇ ਮਤਲਬ ਚੱਲ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਜਿਹੜੀਆਂ ਜ਼ਿਆਦਾਤਰ ਬਿਮਾਰੀਆਂ ਉਹ ਠੰਡੇ ਪਾਣੀ ਜਾਂ ਆਪਣੇ ਇਮਿਊਨਿਟੀ ਸਿਸਟਮ ਕਮਜ਼ੋਰ ਹੁੰਦਾ, ਇਸ ਕਰਕੇ ਲੋਕ ਘੜਿਆਂ ਵੱਲ ਵਾਪਸ ਮੁੜ ਰਹੇ ਆ। ਦੂਜਾ ਇਹ ਵੀ ਹੁੰਦਾ ਕਿ ਜਿੱਦਾਂ ਮਤਲਬ ਤਾਂਬੇ ਦੇ ਭਾਂਡੇ 'ਚ ਪਾਣੀ ਪੀਂਦੇ ਆ, ਜਾਂ ਮਤਲਬ ਪਹਿਲਾਂ ਲੋਕ ਛਾਣ ਕੇ ਪਾਣੀ ਪੀਂਦੇ ਸੀ, ਉਹਦੇ 'ਚ ਜਿਹੜੇ ਮਤਲਬ ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਚੰਗੇ ਬੈਕਟੀਰੀਆ ਸੀਗੇ ਉਹ ਨਹੀਂ ਮਰਦੇ ਹੈ ਨਾ, ਅਤੇ ਫਰਿੱਜ ਦੇ ਜਾਂ ਆਰ ਓ ਦੇ ਪਾਣੀ ਜਾਂ ਕਹਿ ਸਕਦੇ ਤਾਂ ਬੈਕਟੀਰੀਆ ਵਗੈਰਾ ਨਸ਼ਟ ਹੋ ਜਾਂਦੇ ਆ। ਇਸ ਕਰਕੇ ਲੋਕ ਘੜਿਆਂ ਵੱਲ ਜ਼ਿਆਦਾ ਮੁੜ ਰਹੇ ਆ ਵਾਪਸ।
ਅ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਅੱਜ ਦੀ ਪੀੜ੍ਹੀ ਨੂੰ?
ਬਸ ਮੈਂ ਤਾਂ ਇਹੀ ਕਹੂੰਗਾ ਕਿ ਆਪਣੇ ਮਤਲਬ ਖਾਣ ਪੀਣ ਦਾ ਧਿਆਨ ਰੱਖਣ ਹੈ ਨਾ, ਅਤੇ ਪ ਪੁਰਾਣੇ ਬਜ਼ੁਰਗ ਜੋ ਜਿੱਦਾਂ ਆਯੁਰਵੈਦ ਦੇ ਵਿੱਚ ਕਿਹਾ ਗਿਆ ਕਿ ਜਿੱਦਾਂ ਉਹਨਾਂ ਨੇ ਮਤਲਬ ਲਿਖਿਆ ਸਾਡੇ ਵੇਦਾਂ ਦੇ ਵਿੱਚ, ਉਹਨੂੰ ਫੋਲੋ ਕਰਨ ਤਾਂ ਜ਼ਿਆਦਾ ਹੈਲਥ ਕੌਂਸ਼ੀਅਸ ਰਹਿਣਗੇ ਉਹ। ਇਹੀ ਮੇਰਾ ਮੈਸੇਜ ਆ ਉਹਨਾਂ ਨੂੰ।
ਇਹ ਸਨ ਇੱਥੇ ਦੇ ਲੋਕ ਜਿਹੜੇ ਪੁਰਾਣੀ ਵਿਰਾ- ਵਿਰਾਸਤਾਂ ਦੇ ਨਾਲ ਜੁੜੇ ਹੋਏ ਨੇ। ਉਹਨਾਂ ਦਾ ਇਹ ਵੀ ਕਹਿਣਾ ਆ ਕਿ ਪੁਰਾਣੇ ਸਮੇਂ ਦੇ ਵਿੱਚ ਲੋਕ ਅਕਸਰ ਘੜਿਆਂ ਦਾ ਹੀ ਪਾਣੀ ਪੀਂਦੇ ਸੀ ਤੇ ਉਹਦੇ ਨਾਲ ਉਹਨਾਂ ਦੀ ਸਿਹਤ ਵਧੀਆ ਰਹਿੰਦੀ ਸੀ ਔਰ ਦਿਮਾਗ, ਸੋਚਣ ਸ਼ਕਤੀ ਔਰ ਪਾਚਨ ਸ਼ਕਤੀ ਦੋਨੇ ਹੀ ਵਧੀਆ ਉਹਨਾਂ ਦੀਆਂ ਰਹਿੰਦੀਆਂ ਸੀ, ਤਾਂ ਕਿਸੇ ਕਈਆਂ ਦੁੱਖਾਂ ਤੋਂ ਉਹਨਾਂ ਨੂੰ ਛੁਟਕਾਰਾ ਮਿਲਦਾ ਸੀ ਤੇ ਕਈ ਬਿਮਾਰੀਆਂ ਤੋਂ ਉਹ ਦੂਰ ਰਹਿੰਦੇ ਸੀ। ਇਹ ਸੀ ਉਹਨਾਂ ਦੇ। ਇਹ ਪੁਰਾਣੇ ਸਮਿਆਂ ਦੇ ਵਿੱਚ ਲੇਡੀਜ਼ਾਂ ਕਾਫੀ ਆਪਣੇ ਸਿਰ ਦੇ ਉੱਤੇ ਘੜੇ ਰੱਖ ਕੇ ਖੂਹਾਂ ਤੋਂ ਪਾਣੀ ਭਰ ਕੇ ਲਿਆਉਂਦੀਆਂ ਸੀ ਤੇ ਇਹੀ ਇੱਕ ਫਰੀਜ਼ਰ ਦਾ ਵੀ ਕੰਮ ਕਰਦੇ ਸੀ ਔਰ ਇਹੀ ਫਿਲਟਰਾਂ ਦਾ ਕੰਮ ਕਰਦੇ ਸੀ। ਇਹਨਾਂ ਨੂੰ ਹੀ ਠੰਡੇ ਤੌਰ ਦੇ ਉੱਤੇ ਵਰਤਿਆ ਜਾਂਦਾ ਸੀ। ਕੈਮਰਾ ਪਰਸਨ ਹਰਜੀਤ ਦੇ ਨਾਲ ਰਕੇਸ਼ ਦੀ ਰਿਪੋਰਟ।